ਅਨੰਦਪੁਰ ਸਾਹਿਬ ਦੇ ਵਿੱਚ ਮੌਜੂਦ ਹੈਗੇ ਆ, ਹੋਲਾ ਮਹੱਲਾ ਚੱਲ ਰਿਹਾ, ਬਾਬਾ ਬਲਬੀਰ ਸਿੰਘ ਜੀ ਸਾਡੇ ਨਾਲ ਮੌਜੂਦ ਹੈਗੇ ਨੇ। ਤਾਂ ਬਾਬਾ ਜੀ, ਕਿਵੇਂ ਦੇਖ ਰਹੇ ਹੋ ਇਸ ਵਾਰ ਹੋਲੇ ਮਹੱਲੇ ਤੇ ਵੱਡੀ ਗਿਣਤੀ 'ਚ ਸੰਗਤਾਂ ਪਹੁੰਚੀਆਂ ਹੋਈਆਂ ਨੇ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਿਹੜੀਆਂ ਬਹੁਤ ਹੀ ਵੱਡੇ ਤਾਦਾਦ ਤੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਕੌਮੀ ਤਿਉਹਾਰ ਹੋਲੇ ਮਹੱਲੇ ਤੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚ ਰਹੀਆਂ ਨੇ, ਜਿੱਥੇ ਮੈਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦਾ, ਜੀ ਆਇਆਂ ਵੀ ਕਹਿੰਦਾ। ਇਹ ਖਾਲਸੇ ਦਾ ਖਾਲਸਾ ਪੰਥ, ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਜਿਨ੍ਹਾਂ ਨੇ ਵਿਰਸਾ ਪੁਰਾਤਨ ਸਾਂਭਿਆ ਹੋਇਆ, ਤੇ ਉਹਨਾਂ ਵੱਲੋਂ ਤੇ ਨਾਲ ਜਿਹੜੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ ਜਿਹੜਾ ਹੜ੍ਹ ਆਇਆ ਹੋਇਆ ਆਪਣੇ ਸ੍ਰੀ ਅਨੰਦਪੁਰ ਸਾਹਿਬ ਵਿਖੇ, ਤੇ ਇੱਕ ਜਿਹੜਾ ਜੋਸ਼ ਭਰਨ ਵਾਸਤੇ ਗੁਰੂ ਸਾਹਿਬ ਨੇ ਖਾਲਸੇ ਦੇ ਵਿੱਚ, ਜਿੱਥੇ ਉਹਨਾਂ ਨੇ 1699 ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ, 1700 ਦੇ ਵਿੱਚ ਪਹਿਲਾ ਹੋਲਾ ਮਹੱਲਾ ਜਿਹੜਾ ਮਨਾਉਣਾ ਕੀਤਾ, ਤੇ ਅੱਜ ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਉਹ ਵਿਰਸੇ ਨੂੰ ਸਾਂਭ ਕੇ ਸਾਂਭਿਆ ਹੋਇਆ ਜਿਨ੍ਹਾਂ ਨੇ, ਤੇ ਅੱਜ ਜਿਹੜੇ ਵਿਸ਼ਾਲ ਜਿਹੜੇ ਕੱਲ੍ਹ ਵੀ ਤੇ ਅੱਜ ਵੀ ਜਿਹੜੇ ਹੈ ਇੰਟਰਨੈਸ਼ਨਲ ਜਿਹੜੇ ਗੱਤਕਾ ਮੁਕਾਬਲੇ ਜੋ ਗੁਰੂ ਸਾਹਿਬ ਨੇ 1700 ਦੇ ਵਿੱਚ ਪਹਿਲੇ ਜੰਗਜੂ ਕਰਤੱਵ ਖਾਲਸੇ ਨੂੰ ਬਖਸ਼ਿਸ਼ ਕੀਤੇ, ਉਦੋਂ ਤੋਂ ਲੈ ਕੇ ਹੁਣ ਤੱਕ ਮਨਾਉਂਦੇ ਆ ਰਹੇ ਨੇ, ਤੇ ਉਹ ਵਿਰਸੇ ਨੂੰ ਆਪ ਜੀ ਦੇਖ ਰਹੇ ਹੋ। ਜਗਬਾਣੀ ਜਿਹੜਾ ਚੈਨਲ ਹੈ, ਉਹਦੇ ਥਰੂ ਤੁਸੀਂ ਆਪ ਜੀ ਸਾਰੇ ਆਪਣੇ ਦਰਸ਼ਨ ਦਿਦਾਰੇ ਕਰ ਰਹੇ ਹੋ। ਤਗੜੇ ਹੋ ਕੇ ਸਿੱਖੀ ਦਾ ਪ੍ਰਚਾਰ ਕਰੋ। ਕੱਲ੍ਹ ਨੂੰ ਜਿਹੜਾ ਵਿਸ਼ਾਲ ਮਹੱਲਾ ਸਜਾਇਆ ਜਾਣਾ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਤੇ ਉਹਦੇ ਵੀ ਆ ਕੇ ਦਰਸ਼ਨ ਦਿਦਾਰੇ ਕਰੋ। ਜੰਗਜੂ ਕਰਤੱਵ ਜਿਹੜੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ ਦਿਖਾਉਣੇ ਨੇ, ਤੇ ਜਿੱਥੇ ਗੱਤਕੇ ਦੇ ਉੱਥੇ ਘੋੜਸਵਾਰੀ ਦੇ ਜੌਹਰ ਵੀ ਸਿੰਘਾਂ ਨੇ ਦਿਖਾ ਕੇ ਸੰਗਤਾਂ ਨੂੰ ਨਿਹਾਲ ਕਰਨਾ ਹੈ।
ਬਾਬਾ ਜੀ, ਜਿਵੇਂ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਵੀ ਇੱਥੇ ਆ ਰਹੇ ਹੋ, ਜੰਗਜੂ ਕਰਤੱਵ ਹੋ ਰਹੇ ਨੇ, ਪਿਛਲੇ ਸਮਿਆਂ ਦੇ ਵਿੱਚ ਤੁਸੀਂ ਬਦਲਾਅ ਕੀ ਦੇਖਿਆ? ਬੜੇ ਸਾਰੇ ਨੌਜਵਾਨ ਹੁਣ ਦਸਤਾਰਾਂ ਵੀ ਸਜਾ ਕੇ ਆਉਣ ਲੱਗੇ ਨੇ।
ਬਹੁਤ ਜ਼ਿਆਦਾ ਉਤਸ਼ਾਹ ਆਪਣੇ ਨੌਜਵਾਨ ਬੱਚਿਆਂ ਦੇ ਵਿੱਚ, ਸਿੰਘ ਸਜ ਰਹੇ ਨੇ, ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹੜੀਆਂ ਨੇ ਹੋਰ ਵੀ ਬਹੁਤ ਚੜ੍ਹਦੀ ਕਲਾ ਦੇ ਵਿੱਚ ਹੋ ਰਹੀਆਂ ਨੇ। ਸਾਰੇ ਨਿਹੰਗ ਸਿੰਘ ਬਾਣੇ ਨੂੰ ਇਹ ਮੈਂ ਸਾਰੇ ਜਿੱਥੇ ਅਮਰੀਕਾ, ਕੈਨੇਡਾ, ਯੂਕੇ, ਆਸਟ੍ਰੇਲੀਆ, ਹਰ ਕੰਟਰੀ ਦੇ ਵਿੱਚ ਜਿਹੜਾ ਬਹੁਤ ਵੱਡਾ ਬੋਲਬਾਲਾ ਹੋ ਰਿਹਾ, ਉਹ ਬਚਨ ਪੂਰੇ ਹੋਣੇ ਨੇ ਗੁਰੂ ਸਾਹਿਬ ਦੇ। ਚੀਨ ਮਚੀਨ ਛੀਨ ਜਬ ਲੀਨਾ, ਉੱਤਰ ਦੇਸ਼ ਪਿਆਨਾ ਕੀਨਾ। ਖਾਲਸੇ ਦਾ ਰਾਜ ਹੋਣਾ ਉਹ ਅਟੱਲ ਹੈ। ਗੁਰੂ ਸਾਹਿਬ ਨੇ ਬਚਨ ਕੀਤੇ ਹੋਏ ਨੇ। ਖਾਲਸਾ ਜਿਹੜਾ ਰਾਜ ਹੈ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ। ਸਾਰੇ ਸਤਿਗੁਰਾਂ ਦੀ ਕਿਰਪਾ ਹੋਣੀ ਹੈ ਤੇ ਚੜ੍ਹਦੀ ਕਲਾ ਹੋਣੀ ਹੈ ਖਾਲਸੇ ਦੀ।
ਜੀ, ਧੰਨਵਾਦ। ਤਾਂ ਇਹ ਬਾਬਾ ਬਲਵੀਰ ਸਿੰਘ ਜੀ ਹੈਗੇ ਨੇ ਜਿਹੜੇ 96 ਕਰੋੜੀ ਤਾਂ ਇੱਥੇ ਪਹੁੰਚੇ ਹੋਏ ਨੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ। ਤਾਂ ਅੱਜ ਜਿਹੜੇ ਨੇ ਉਹ ਇੱਥੇ ਗੱਤਕੇ ਮੁਕਾਬਲੇ ਜਿਹੜੇ ਨੇ ਕਰਵਾਏ ਜਾ ਰਹੇ ਨੇ। ਤੁਹਾਨੂੰ ਤਸਵੀਰ ਦੂਜੇ ਪਾਸੇ ਵੀ ਦਿਖਾ ਦਿੰਦੇ ਆ ਕਿ ਇੱਥੇ ਗੱਤਕੇ ਮੁਕਾਬਲੇ ਜਿਹੜੇ ਨੇ ਇਸ ਵੇਲੇ ਹੋ ਰਹੇ ਨੇ। ਤਾਂ ਨਿਹੰਗ ਫੌਜਾਂ ਇੱਥੇ ਪਹੁੰਚੀਆਂ ਹੋਈਆਂ ਨੇ ਆਪਣੇ ਆਪਣੇ ਦਲ ਲੈ ਕੇ, ਤਾਂ ਉਹਨਾਂ ਦੇ ਵਿਚਕਾਰ ਜਿਹੜੇ ਨੇ ਇੱਥੇ ਮੁਕਾਬਲੇ ਇਸ ਵੇਲੇ ਕਰਵਾਏ ਜਾ ਰਹੇ ਨੇ। ਤਾਂ ਉਹਨਾਂ ਤੋਂ ਬਾਅਦ ਚ ਨਤੀਜੇ ਕੱਢੇ ਜਾਣਗੇ ਔਰ ਇਨਾਮ ਜਿਹੜੇ ਨੇ ਇੱਥੇ ਵੰਡੇ ਜਾਣਗੇ। ਤਾਂ ਇਸ ਤਰੀਕੇ ਦੇ ਨਾਲ ਨਿਹੰਗ ਫੌਜਾਂ ਇਸ ਵੇਲੇ ਨਿਹੰਗ ਛਾਉਣੀ ਦੇ ਵਿੱਚ ਜਿਹੜੀ ਇੱਕ ਸਟੇਜ ਸਜੀ ਹੋਈ ਆ, ਤਾਂ ਉਸ ਸਟੇਜ ਦੇ ਉੱਪਰ ਆ ਕੇ ਪਹੁੰਚ ਚੁੱਕੀਆਂ ਨੇ। ਜਿਹੜੇ ਨੇ ਭੁਜੰਗੀ ਸਿੰਘ ਹੈਗੇ ਨੇ ਜਾਂ ਨਿਹੰਗ ਸਿੰਘ ਜਿਹੜੇ ਹੈਗੇ ਨੇ, ਜਿਨ੍ਹਾਂ ਦੇ ਵੱਲੋਂ ਹੁਣ ਇੱਥੇ ਕਰਤੱਵ ਦਿਖਾਏ ਜਾਣਗੇ ਔਰ ਗੱਤਕੇ ਮੁਕਾਬਲੇ ਜਿਹੜੇ ਨੇ ਕਰਵਾਏ ਜਾਣਗੇ। ਯਾਨੀ ਕਿ ਇੱਥੇ ਇਸ ਵੇਲੇ ਹੁਣ ਮੁਕਾਬਲੇ ਹੋਣਗੇ ਔਰ ਉਸ ਤੋਂ ਬਾਅਦ ਇਹਨਾਂ ਦੇ ਨਤੀਜੇ ਜਿਹੜੇ ਨੇ ਉਹ ਕੱਢੇ ਜਾਣਗੇ। ਤਾਂ ਹਰ ਰੰਗ ਤੁਹਾਨੂੰ ਦਿਖਾਉਣ ਦੀ ਇਸ ਵੇਲੇ ਕੋਸ਼ਿਸ਼ ਕਰ ਰਹੇ ਹਾਂ। ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਹੋਲਾ ਮਹੱਲਾ ਜਿਹੜਾ ਉਹ ਮਨਾਇਆ ਜਾ ਰਿਹਾ। ਅੱਜ ਦੂਜਾ ਦਿਨ ਜਿਹੜਾ ਉਹ ਹੈਗਾ ਔਰ ਕੱਲ ਨੂੰ ਜਿਹੜਾ ਆਖਰੀ ਦਿਨ ਹੈਗਾ ਔਰ ਕੱਲ ਅਖੰਡ ਪਾਠ ਸਾਹਿਬ ਦੇ ਭੋਗ ਜਿਹੜੇ ਨੇ ਉਹ ਪਾਏ ਜਾਣਗੇ ਔਰ ਉਸ ਤੋਂ ਉਪਰੰਤ ਮਹੱਲਾ ਜਿਹੜਾ ਉਹ ਕੱਢਿਆ ਜਾਵੇਗਾ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਬੜੀਆਂ ਅਹਿਮ ਹੈਗੀਆਂ ਨੇ, ਕਿਉਂਕਿ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਪਹੁੰਚ ਰਹੀਆਂ ਨੇ। ਜੇਕਰ ਸੰਗਤਾਂ ਨਹੀਂ ਪਹੁੰਚ ਸਕੀਆਂ ਤਾਂ ਜਗਬਾਣੀ ਔਰ Darshan TV ਦੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਹਰ ਰੰਗ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਬਰਿੰਦਰ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, ਜਗਬਾਣੀ ਟੀਵੀ, ਅਨੰਦਪੁਰ ਸਾਹਿਬ।